ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਠੀਕ ਠਾਕ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਲਖਵੀਰ ਸਿੰਘ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ?
ਨੇੜੇ ਇੱਧਰ ਆਪਣੇ ਬਲਾਸਪੁਰ, ਇੱਧਰ ਰਾਮਗੜ੍ਹ, ਹਿੰਮਤਪੁਰਾ ਤੇ ਇੱਧਰ ਬੁਰਜ ਕਲਾਲਾ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂਈ ਆ,
ਇਹ ਦੂਜੇ ਸੂਏ ਸੂਈ ਹੈ ਜੀ ਐਤਕੀ।
ਕਦੋਂ ਸੂਈ ਹੈ ਵੀਰੇ?
ਇਹ ਬਸ ਘੰਟਾ ਕੁ ਹੋਇਆ ਹਜੇ ਸੂਈ ਨੂੰ।
ਬੱਚਾ ਕੀ ਦੇਤਾ?
ਬੱਚਾ ਬੱਚੀ ਹੈ ਜੀ ਮਗਰ।
ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ ਹਾਂ, ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਹੈ ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਚੰਗੇ ਸੀਮਨ ਦੀ ਦੱਸਿਆ ਬਾਈ ਨੇ।
ਹਾਂ, ਕੱਦ ਕੁੱਦ ਬਹੁਤ ਹੈ ਜੀ।
ਕੁਆਲਿਟੀ ਚੈੱਕ ਕਰੋ ਬਾਈ, ਕਿਆ ਬਾਤ ਹੈ।
ਹਾਂਜੀ ਹਾਂ,
ਹੂੰ ਕੱਦ ਬਹੁਤ ਹੋਣਾ ਬੱਚੀ ਦਾ।
ਹਾਂਜੀ ਹਾਂ, ਵੇਲ ਬੂਲ ਬਹੁਤ ਵਧੀਆ ਸਮੀ ਵੀ ਹੈ।
ਹੂੰ ਨਾੜੂਆ ਨਾਲ ਹੁਣੇ ਸੂਈ ਆ, ਜੇਰ ਹਜੇ ਪੈਣੀ ਆ ਨਾ ਤੇ।
ਹਾਂ, ਬਸ ਆ ਚੱਲੀ ਵੀ ਹੈ, ਜੇਰ ਜੀ ਪੈ ਜੂ ਬਸ।
ਹੂੰ ਤੇ ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ ਬਈ।
ਹਾਂਜੀ ਹਾਂਜੀ
ਇੱਕ ਥਣ ਤੋਂ ਤਿਲ ਦੱਸਦੀ ਸੀ,
ਹਾਂ, ਪਰਲੇ ਤੋਂ ਕਵੈਣੀ ਵਾਲੇ ਤੋਂ ਤਿਲ ਆ ਜੀ, ਆਪਾਂ
ਕਵੈਣੀ ਵਾਲੇ ਪਾਸੇ ਤੋਂ ਬਈ ਤਿਲ ਆ ਇੱਕ ਥਣ ਤੋਂ। ਨਾੜਾਂ ਦੇਖੋ।
ਦੱਸਿਆ ਚੰਗਾ ਹੁੰਦਾ।
ਬਾਕੀ ਚਵਾਈ ਚਵਾਈ ਕਿਵੇਂ ਆ?
ਇੱਕ ਨੰਬਰ ਆ ਜੀ। ਆ ਪਹਿਲਾਂ ਮੈਂ ਚੰਗਾ ਕੇ ਵੱਛੀ ਨੂੰ ਤੇ ਚੋ ਤਾਂ ਡੇਢ ਕੁ ਕਿਲੋ ਦੁੱਧ।
ਠੀਕ ਆ ਬਾਈ। ਹੂੰ ਠੀਕ ਆ ਬਾਈ, ਖੋਲ ਦੇ ਬਾਈ, ਮੜੀ ਤੋੜ ਕੇ ਦਿਖਾ ਦੇ।
ਹਾਂਜੀ,
ਪੂਰੀ ਜਾਨ ਵਾਲੀ ਆ, ਪਲੀ ਵੀ ਵਹਿੜ ਆ ਬਾਈ, ਸੂਈ ਸਵਾਈ ਆ, ਬੱਚਾ ਬੱਚੀ ਦੇਤੀ, ਬੱਚੀ ਵੀ ਬਹੁਤ ਚੰਗੀ ਆ, ਖੈਰ ਵਹਿੜ ਵੀ ਚੰਗੀ ਆ, ਥਣ ਲੇਵਾ ਵੀ ਚੰਗਾ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਜਿਹੜੀ ਗੱਲ ਸੀ ਉਹ ਬਾਈ ਨੇ ਦੱਸਤੀ ਵੀ ਇੱਕ ਥਣ ਬਾਈ ਤਿਲ ਆ, ਠੀਕ ਹੈ ਕਿ ਨਹੀਂ?
ਘਰੇ ਰੱਖਣ ਵਾਲੇ ਨੂੰ ਕੋਈ ਮਾੜੀ ਨਹੀਂ ਜੀ।
ਹਾਂ ਜੀ ਨੇ ਬਾਈ ਦੁੱਧ ਤੇ ਲਾਉਣੀ ਆ ਹਨਾ, ਉਹਦਾ ਕੋਈ ਚੱਕਰ ਨਹੀਂ ਆ।
ਹਾਂ,
ਕੀ ਮੁੱਲ ਆ ਬਾਈ ਜਾਇਜ਼ ਆ ਫਿਰ?
ਮੁੱਲ ਬਸ ਜਾਇਜ਼ ਜਿਹਾ ਦਾ ਪਚਵੰਜਾ ਹਜ਼ਾਰ ਆ ਜੀ, ਮਾਨ ਤਾਨ ਹੋ ਜੂ ਜੀ।
ਮਾਨਤਾਨ ਹੋ ਜੂ?
ਹਾਂ
ਠੀਕ ਆ ਬਾਈ, ਪਚਵੰਜਾ ਹਜ਼ਾਰ ਰੁਪਿਆ ਮੁੱਲ ਆ ਤੇ ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਲੇਵਾ ਲੂਵਾ ਬਹੁਤ ਚੰਗਾ, ਜੇਰ ਦਾ ਲੜ ਤੁਰਿਆ ਵਾ, ਥੋੜੇ ਟਾਈਮ ਦੇ ਕਰਮਾਂ ਦੀ ਜੇਰ ਪੈ ਜਾ।
ਹਾਂ, ਬਸ ਤਿਆਰੀ ਜੀ ਆ ਜੀ, ਤਾਂ ਚੱਲੀ ਵੀ ਸੀਗੀ, ਮੈਂ ਠਾਤੀ।
ਹੂੰ ਠੀਕ ਆ।
ਹਾਂ।
ਹੂੰ ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।